ਯਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਯਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ।
ਸੰਯੁਕਤ ਮੋਰਚਾ
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਂਟਰਲ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸ- ਕਿਸਾਨਾਂ ਨਾਲ ਧੱਕੇ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਸਿੰਘ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਹਾਂਜੀ ਕਾਮਰੇਡ ਸਾਹਿਬ, ਅੱਜ ਜਿਹੜਾ ਇੱਥੇ ਮੁਆਈ ਬੱਸ ਸਟੈਂਡ ਤੇ ਇਹ ਤੁਹਾਨੂੰ ਧਰਨਾ ਲਗਾਉਣਾ ਪਿਆ, ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ ਵੀ ਕੀ ਕਾਰਨ ਹੈ।
ਮੈਂ ਜਸਵਿੰਦਰ ਢੇਸੀ, ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਜੋ ਸੰਯੁਕਤ ਕਿਸਾਨ ਮੋਰਚੇ ਪੰਜਾਬ ਦੀ ਕਾਲ ਸੀ, ਮੰਗਾਂ ਨੂੰ ਅਠਾਰਾਂ ਮੰਗਾਂ ਨੂੰ ਲੈ ਕੇ ਬਈ ਪੰਜ ਮਾਰਚ ਨੂੰ ਜਿਹੜਾ ਧਰਨਾ ਆ ਉਹ ਚੰਡੀਗੜ੍ਹ ਦੇ ਵਿੱਚ ਲਾਇਆ ਜਾਣਾ ਆ।
ਜੀ। ਜੀ।
ਉਹਦੇ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਦੀ ਮੀਟਿੰਗ ਬੁਲਾ ਕੇ ਤਿੰਨ ਤਰੀਕ ਨੂੰ ਜਿਹੜੀ ਆ ਉਹ ਮੰਗਾਂ ਤੇ ਜਿਹੜੀ ਆ ਡਿਸਕਸ਼ਨ ਕਰਨ ਲਈ ਬੁਲਾ ਲਈ।
ਜੀ।
ਜਦੋਂ ਦੋਨਾਂ ਧਿਰਾਂ ਦੇ ਵਿੱਚ ਗੱਲਬਾਤ ਚੱਲ ਰਹੀ ਆ, ਬੜੇ ਸੁਖਾਵੇਂ ਮਾਹੌਲ ਦੇ ਵਿੱਚ ਚੱਲ ਰਹੀ ਸੀ, ਪਰ ਜਦੋਂ ਅੱਠ ਮੰਗਾਂ ਤੇ ਗੱਲ ਹੋਈ, ਉਦੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਬਗਲਾਹਟ ਹੋ ਗਈ। ਉਹ ਮੰਨ ਲਓ ਵੀ ਜਿਹੜਾ ਕਹਿੰਦਾ ਵੀ ਇਹ ਦੱਸੋ ਪਹਿਲਾਂ ਵੀ ਪੰਜ ਤਰੀਕ ਨੂੰ ਮਾਰਚ ਵਾਲਾ ਜਿਹੜਾ ਧਰਨਾ ਆ ਤੁਸੀਂ ਲਾਉਣਾ ਕਿ ਨਹੀਂ ਲਾਉਣਾ, ਤੇ ਆਗੂਆਂ ਨੇ ਕਿਹਾ ਵੀ ਪਹਿਲਾਂ ਆਪਣੀ ਗੱਲਬਾਤ ਚੱਲਦੀ ਆ, ਉਹ ਤੋਂ ਬਾਅਦ ਪਤਾ ਲੱਗੂ ਧਰਨਾ ਲਾਉਣਾ ਕਿ ਨਹੀਂ ਲਾਉਣਾ। ਕਹਿਣ ਤੋਂ ਭਾਵ ਆ ਵੀ ਇੱਕ ਬਹਾਨਾ ਲੈ ਕੇ ਜਿਹੜਾ ਆ ਉਹ ਬਾਹਰ ਉੱਠ ਕੇ ਚਲਾ ਗਿਆ। ਉਹਦੇ ਤੋਂ ਕੱਲ੍ਹ ਜਦੋਂ ਕਿਸਾਨਾਂ ਨੇ ਜਾਣਾ ਸੀ ਪੰਜ ਤਰੀਕ ਨੂੰ, ਤੇ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਲੱਗਦਾ ਵੀ ਜਿਹਨੇ ਤਿੰਨ ਤਰੀਕ ਰਾਤ ਨੂੰ ਆਰਡਰ ਕਰਕੇ ਜਿਹੜੇ ਸੰਯੁਕਤ ਮੋਰਚੇ ਦੇ ਪੰਜਾਬ ਦੇ ਵਿੱਚ ਜਿਹੜੇ ਆਗੂ ਸੀਗੇ, ਉਹਨਾਂ ਸਾਰਿਆਂ ਨੂੰ ਰਾਤ ਦੇ ਢਾਈ ਵਜੇ ਤੋਂ ਲੈ ਕੇ ਪੂਰੀ ਰਾਤ ਜਿਹੜਾ ਆ ਉਹਨਾਂ ਨੂੰ ਘਰਾਂ ਤੋਂ ਚੱਕਿਆ ਗਿਆ, ਘਰਾਂ ਅੰਦਰ ਨਜ਼ਰਬੰਦ ਕੀਤਾ ਗਿਆ। ਤੇ ਉਹਦੇ ਤੋਂ ਬਾਅਦ ਜਦੋਂ ਕੱਲ੍ਹ ਪੰਜ ਮਾਰਚ ਨੂੰ ਲੋਕਾਂ ਨੇ ਚੰਡੀਗੜ੍ਹ ਨੂੰ ਰਵਾਨਗੀ ਕੀਤੀ ਆ, ਤੇ ਸੜਕਾਂ ਦੇ ਉੱਤੇ ਪੰਜਾਬ ਪੁਲਿਸ ਨੇ ਜਿਹੜੇ ਥਾਂ ਥਾਂ ਬੈਰੀਕੇਡ ਲਾ ਕੇ ਜਿਹੜੇ ਰੋਕ ਲਾਇਆ, ਤੇ ਸਾਨੂੰ ਵੀ ਜਦੋਂ ਅਸੀਂ ਵੀ ਜਾਣ ਲੱਗੇ ਆ ਤੇ ਮੁਆਈ ਜਿਹੜਾ ਅੱਡਾ ਆ ਇਹਦੇ ਉੱਤੇ ਸਾਨੂੰ ਮੰਨ ਲਓ ਵੀ ਪੰਜਾਬ ਪੁਲਿਸ ਨੇ ਬੈਰੀਕੇਡ ਲਾ ਕੇ ਜਿਹੜਾ ਆ ਉਹ ਰੋਕ ਲਿਆ। ਕੱਲ੍ਹ ਦੇ ਅਸੀਂ ਜੋ ਸੰਯੁਕਤ ਮੋਰਚੇ ਦੀ ਕਾਲ ਆ ਵੀ ਜਿੱਥੇ ਸਾਨੂੰ ਰੋਕਿਆ ਜਾਊਗਾ ਅਸੀਂ ਉੱਥੇ ਰੋਕ ਕੇ ਆਪਣੀ ਜਿਹੜੀ ਗੱਲ ਜਿਹੜੀ ਕਰਨੀ ਆ, ਤੇ ਕੱਲ੍ਹ ਤੋਂ ਜਦੋਂ ਤੋਂ ਸਾਨੂੰ ਰੋਕਿਆ ਗਿਆ ਤੇ ਕੱਲ੍ਹ ਤੋਂ ਅਸੀਂ ਦਿਨ ਰਾਤ ਦਾ ਜਿਹੜਾ ਇੱਥੇ ਧਰਨਾ ਲਾ ਕੇ ਮੁਆਈ ਅੱਡੇ ਦੇ ਵਿੱਚ ਜਿਹੜੇ ਆ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਬੈਠੇ ਆ।
ਕਾਮਰੇਡ ਸਾਹਿਬ, ਜਿਵੇਂ ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਆ ਐਸਕੇਐਮ ਨੂੰ ਰੱਖੇ ਪ੍ਰੋਗਰਾਮ ਨੂੰ ਫੇਲ ਕਰਨ ਲਈ, ਕੀ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਤੁਹਾਡਾ ਚੰਡੀਗੜ੍ਹ ਦਾ ਜਾਣ ਦਾ ਜਿਹੜਾ ਕੂਚ ਕਰਨ ਦਾ ਸੀ ਉਹ ਪ੍ਰੋਗਰਾਮ ਫੇਲ ਕਰ ਦਿੱਤਾ ਸਰਕਾਰ ਨੇ?
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਆਪ ਖੁਦ ਸਰਕਾਰ ਇਹ ਗੱਲ ਕਹਿ ਰਹੀ ਸੀ ਵੀ ਜਿਹੜੀ ਆਪ ਸਰਕਾਰ ਆ ਇਹ ਧਰਨਿਆਂ ਵਿੱਚੋਂ ਨਿਕਲੀ ਸਰਕਾਰ ਆ, ਦੂਸਰੀ ਗੱਲ ਆ ਵੀ ਸਾਡਾ ਜਿਹੜਾ ਭਾਰਤ ਦੇਸ਼ ਆ, ਇਹ ਡੈਮੋਕ੍ਰੇਸੀ ਦਾ ਦੇਸ਼ ਆ, ਹਰ ਇੱਕ ਬੰਦੇ ਨੂੰ ਆਪਣਾ ਗੱਲ ਕਹਿਣ ਦਾ ਅਧਿਕਾਰ ਆ। ਜਿਹੜੀ ਚੰਡੀਗੜ੍ਹ ਆ ਸਾਡੀ ਪੰਜਾਬ ਦੀ ਉਹ ਰਾਜਧਾਨੀ ਆ, ਤੇ ਸਾਡੀ ਜ਼ਬਾਨ ਦਾ ਜਿਹੜਾ ਤਾਲਾਬੰਦੀ ਕਰਨ ਦੀ ਗੱਲ ਕੁਛ ਇਹ ਪੰਜਾਬ ਸਰਕਾਰ ਨੇ ਕੀਤੀ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਹੜਾ ਪੰਜਾਬ ਦਾ ਇਹ ਮੁੱਖ ਮੰਤਰੀ ਆ, ਇਹਦੇ ਕੋਲ ਕੋਈ ਨਾ ਤਜਰਬਾ ਹੋਣ ਕਰਕੇ ਮੰਨ ਲਓ ਬਈ ਉਹ ਕਹਿ ਰਿਹਾ ਵੀ ਸ਼ਾਇਦ ਮੈਨੂੰ ਬਹੁਤ ਤਜਰਬਾ, ਜਿੰਨੀ ਉਹਦੇ ਬਾਪ ਦੀ ਉਮਰ ਸੀ ਉਨੀ ਸਾਡੇ ਲੀਡਰਾਂ ਦੀ ਜਿਹੜੀ ਉਮਰ ਆ ਉਹਦੀ ਬਾਪ ਦੇ ਉਹਦੇ ਸਮਾਨ ਉਹਨਾਂ ਦੀ ਉਮਰ ਆ। ਦੂਸਰੀ ਗੱਲ, ਜਿੰਨੀ ਮੁੱਖ ਮੰਤਰੀ ਦੀ ਆਪਣੀ ਉਮਰ ਆ ਉਨੀ ਸੰਯੁਕਤ ਮੋਰਚੇ ਦੇ ਲੀਡਰ ਆ ਉਹਨਾਂ ਦਾ ਉਨੇ ਉਨੀ ਉਮਰ ਦਾ ਲੜਾਈ ਦਾ ਤਜਰਬਾ ਆ। ਤੇ ਜਿਹੜਾ ਇਹ ਆਪਣੇ ਆਪ ਨੂੰ ਕਹਿ ਰਿਹਾ ਵੀ ਮੇਰੇ ਕੋਲ ਬਹੁਤ ਤਜਰਬਾ, ਇਸ ਕਰਕੇ ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਇੱਕ ਵਾਰੀ ਪ੍ਰਤਾਪ ਸਿੰਘ ਕੈਰੋਂ ਜਿਹੜਾ ਕਾਂਗਰਸ ਦਾ ਮੁੱਖ ਮੰਤਰੀ ਸੀ, ਜਿਹੜੇ ਨੇ ਗੱਲ ਕਹੀ ਸੀ ਵੀ ਜੱਟ ਤਾਂ ਉੱਦਾਂ ਹੀ ਨਹੀਂ ਮਾਣ, ਜਦੋਂ ਸੁਹਾਗੇ ਤੇ ਬੈਠਾ ਹੋਵੇ ਫਿਰ ਤਾਂ ਹੋਰ ਉਹ ਸ਼ੇਰ ਬਣ ਜਾਂਦਾ। ਇਹ ਲੱਗਦਾ ਇਹ ਆ ਵੀ ਇਹ ਵੀ ਸ਼ਾਇਦ ਉਹਦੇ ਵਾਲੀ ਚਾਲ ਤੇ ਚੱਲਣਾ ਚਾਹੁੰਦਾ। ਉਸ ਵੇਲੇ ਵੀ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ ਪ੍ਰਤਾਪ ਸਿੰਘ ਕੈਰੋਂ ਨੂੰ ਜਿਹੜਾ ਉਹਨੂੰ ਮੂੰਹ ਦੀ ਖਾਣੀ ਖਾਣ ਲਈ ਮਜਬੂਰ ਕਰ ਦਿੱਤਾ ਸੀ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਅੰਦਰ ਜੋ ਸੰਯੁਕਤ ਮੋਰਚਾ ਜਿਹੜਾ ਪ੍ਰੋਗਰਾਮ ਦਊਗਾ ਉਹਨੂੰ ਨੇਪਰੇ ਚਾੜਿਆ ਜਾਊਗਾ ਤਾਂ ਇਸ ਸਰਕਾਰ ਦੀਆਂ ਗੋਡੀਆਂ ਲਵਾਈਆਂ ਜਾਣਗੀਆਂ।
ਕਾਮਰੇਡ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਗੋਡਣੀਆਂ ਲਵਾਈਆਂ ਜਾਣਗੀਆਂ, ਇਸ ਸੰਬੰਧ ਵਿੱਚ ਕੋਈ ਰੂਪਰੇਖਾ ਹੁਣ ਤੱਕ ਐਸ ਕੇ ਐਮ ਦੀ ਕੋਈ ਸਾਹਮਣੇ ਆਈ ਕੋਈ?
ਜਿੰਨੀ ਸਾਡੇ ਕੋਲ ਜਾਣਕਾਰੀ ਆ, ਮੰਨ ਲਓ ਵੀ ਬਾਰਾਂ ਵਜੇ ਤੋਂ ਪਹਿਲਾਂ ਦੀ, ਵੀ ਕੱਲ੍ਹ ਨੂੰ ਐਸ ਕੇ ਐਮ ਦੀ ਜਿਹੜੀ ਉਹ ਮੀਟਿੰਗ ਹੋਣੀ ਆ, ਉਹਦੇ ਵਿੱਚ ਜੋ ਵੀ ਫੈਸਲਾ ਹੋਊਗਾ ਤੇ ਉਹ ਜਿਹੜਾ ਆ ਬਈ ਉਹ ਲਾਗੂ ਜਿਹੜਾ ਕੀਤਾ ਜਾਊਗਾ। ਪਰ ਉਹਦੇ ਤੋਂ ਬਾਅਦ ਕੋਈ ਦੋ ਕੁ ਵਜੇ ਸਾਨੂੰ ਮੰਨ ਲਓ ਵੀ ਖਬਰ ਮਿਲੀ ਆ ਬਈ ਅੱਜੇ ਸ਼ਾਇਦ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਸੰਯੁਕਤ ਮੋਰਚੇ ਦੀ ਹੋਣ ਜਾ ਰਹੀ ਆ। ਉਹ ਤੋਂ ਬਾਅਦ ਜੋ ਵੀ ਫੈਸਲਾ ਹੋਊਗਾ ਉਹਨੂੰ ਐਨ ਜਿਹੜਾ ਲਾਗੂ ਕੀਤਾ ਜਾਊਗਾ।
ਤੁਹਾਨੂੰ ਕੀ ਲੱਗਦਾ ਕਿਹੋ ਜਿਹਾ ਫੈਸਲਾ ਆ ਸਕਦਾ?
ਕਿਉਂਕਿ ਜਿਹੜੀ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਆ ਉਹ ਬੜੀ ਪੁਰਾਣੀ ਤੇ ਤਜਰਬੇਕਾਰ ਆ। ਉਹ ਮੰਨ ਲਓ ਕੋਈ ਇਸ ਗੱਲ ਨਾਲ ਨਹੀਂ ਤੇ ਲਊਗੀ ਬਈ ਮੰਨ ਲਓ ਵੀ ਜੇ ਸਰਕਾਰ ਇੱਦਾਂ ਕਰਦੀ ਅਸੀਂ ਵੀ ਇੱਦਾਂ ਕਰਨਾ। ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ, ਲੋਕਾਂ ਦਾ ਜਿਹੜਾ ਸੁਖਾਵਾਂ ਮਾਹੌਲ ਬਣਾਉਣ ਲਈ, ਇਸ ਕਰਕੇ ਆ ਵੀ ਉਹ ਕੋਈ ਚੰਗਾ ਤਜਰਬੇ ਵਾਲਾ ਜਿਹੜਾ ਅਗਲਾ ਆਪਣੇ ਕੰਮ ਦੀ ਜਿਹੜੀ ਕਾਲ ਦੇਣਗੇ, ਤਾਂ ਜਿਹੜਾ ਪੰਜਾਬ ਦੀ ਸਰਕਾਰ ਨੂੰ ਮਜਬੂਰ ਹੋ ਕੇ ਉਹਨਾਂ ਮੰਗਾਂ ਵੱਲ ਜਿਹੜਾ ਧਿਆਨ ਦਿੱਤਾ ਜਾਣਾ ਪਊਗਾ।
ਸਾਥੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਾਥੀ ਜੀ, ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਚੈਨਲ ਵਾਲੇ ਸਾਡੇ ਕੋਲ ਪਹੁੰਚੇ ਆ। ਸਾਡੀ ਖਬਰ ਪੰਜਾਬ ਤੋਂ ਬਾਹਰ ਛੱਡਦੇ ਆ, ਜੇ ਬਾਹਰ ਦੇਸ਼ਾਂ ਭੇਜਦੇ ਆ, ਇੱਥੇ ਭੇਜਦੇ ਆ, ਲੋਕਾਂ ਨੂੰ ਜਾਣਕਾਰੀ ਹੁੰਦੀ ਆ ਵੀ ਪੰਜਾਬ 'ਚ ਕੀ ਹੋ ਰਿਹਾ, ਸਰਕਾਰ ਕੀ ਕਰਦੀ ਆ। ਮੈਂ ਕਹਿਣਾ ਇਹ ਚਾਹੁੰਦਾ ਆ, ਜੋ ਭਗਵੰਤ ਮਾਨ ਨੇ ਕੀਤਾ ਪਰਸੋਂ ਮੀਟਿੰਗ ਵਿੱਚ ਬਹੁਤ ਮਾੜਾ ਕੀਤਾ। ਜਦੋਂ ਵੋਟਾਂ ਲੈਣੀਆਂ ਸੀਗੀਆਂ ਕਹਿੰਦਾ ਮੈਂ ਐਮਐਸਪੀ ਦਊਂ, ਬਾਈਆਂ ਫਸਲਾਂ ਦਊਂਗਾ। ਇਹਨੇ ਇਹ ਕਹਿੰਦਾ ਹੁੰਦਾ ਸੀਗਾ। ਜਿਹੜੀ ਉਹਦੀ ਗਗਨਮਾਨ ਮੰਤਰੀ ਆ ਉਹ ਕਹਿੰਦੀ ਸਾਨੂੰ ਵੋਟਾਂ ਪਾ ਦਿਓ, ਚੁੱਟ ਗਈ ਐਮਐਸਪੀ। ਹੁਣ ਕਿੱਥੇ ਗਈ ਐਮਐਸਪੀ? ਹੁਣ ਡਾਂਗਾ ਫਿਰਦਾ ਕਿਸਾਨਾਂ ਦੇ, ਕਿੰਨੀ ਬੇਇੱਜ਼ਤੀ ਕਰਦਾ। ਸਾਡੇ ਲੀਡਰ ਸਿਆਣੇ ਜਿਹੜੇ ਆ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਸਾਰੇ ਸਿਆਣੇ ਆ, ਉਹਨਾਂ ਨੇ ਉਮਰਾਂ ਗਾਲਦੀਆਂ ਨੇ ਕੰਮਾਂ ਵਿੱਚ, ਉਹਨਾਂ ਦਾ ਤਜਰਬਾ, ਉਹਨਾਂ ਦੀ ਨੇ ਬੇਇੱਜ਼ਤੀ ਕੀਤੀ। ਉਹ ਬੇਇੱਜ਼ਤੀ ਨਹੀਂ ਸਹਿਣ ਹੋਣੀ, ਉਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ, ਇਕੱਠੇ ਹੋ ਕੇ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ।
ਮੈਂ ਮਨੋਹਰ ਸਿੰਘ ਗਿੱਲ, ਯਮਹੂਰੀ ਕਿਸਾਨ ਦਾ ਜ਼ਿਲ੍ਹਾ ਪ੍ਰਧਾਨ।
ਗਿੱਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਮੌਕੇ ਤੇ?
ਜੋ ਜੋ ਭਗਵੰਤ ਮਾਨ ਨੇ ਜਿਹੜੀ ਸਰਕਾਰ ਨੇ ਜਾਂ ਇਹਨੇ ਆਪ ਪੈਂਤੜਾ ਲਿਆ, ਉਹ ਮਰਨਾਊ ਰਾਹ ਉਹਨੂੰ ਲਿਜਾਊਗਾ, ਕਿਉਂਕਿ ਇਸ ਪੰਜਾਬ ਨਾਲ, ਪੰਜਾਬੀਆਂ ਨਾਲ, ਕਿਸਾਨਾਂ ਨਾਲ ਜਿਹੜਾ ਖਿਆ ਹੁਣ ਤਾਈਂ ਉਹਦਾ ਨਹੀਂ ਕੁਛ ਰਿਹਾ। ਜੋ ਜਿਨ੍ਹਾਂ ਨੇ ਤੇਰਾਂ ਮਹੀਨੇ ਦਾ ਧਰਨਾ ਲਾ ਕੇ ਮੋਦੀ ਧੌਣ ਚੋਂ ਕਿੱਲ ਕੱਢ ਕੇ ਉਹਨੂੰ ਮਨਾਇਆ, ਭਾਵੇਂ ਉਹ ਅਸਲੇ ਮੁੱਕਰ ਗਿਆ। ਇਹ ਭਗਵੰਤ ਮਾਨ ਦੀ ਸਰਕਾਰ ਸਾਨੂੰ ਰਾਹ 'ਚ ਰੋਕ ਕੇ ਸਾਡੀ ਜ਼ੁਬਾਨ ਬੰਦ ਨਹੀਂ ਕਰ ਸਕਦੀ। ਔਰ ਲੋਕਾਂ 'ਚ ਇਹ ਗੱਲ ਜਾ ਰਹੀ ਆ ਕਿ ਜਿਹੜਾ ਇਹ ਝੂਠ ਬੋਲਦਾ ਵੀ ਇਹ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਆ ਜੀ, ਐਂ ਕਰਦੇ ਆ, ਉਹ ਲੋਕਾਂ 'ਚ ਗੱਲ ਸਾਫ਼ ਹੁੰਦੀ ਜਾ ਰਹੀ ਆ। ਜਿਹੜੇ ਅੱਵਲ ਤੇ ਇਹਨਾਂ ਦੇ ਬੰਦੇ ਆ ਜਿਹੜੇ, ਉਹੀ ਹੀ ਮਤਲਬ ਜਿਹੜੇ I T cell ਵਗੈਰਾ ਵਾ, ਉਹੀ ਇੱਦਾਂ ਦੀਆਂ ਗੱਲਾਂ ਕਰਦੇ ਆ। ਆਮ ਲੋਕ ਪਹਿਲਾਂ ਹੀ ਸਮਝਦੇ ਆ ਤੇ ਆਮ ਲੋਕ ਜਿਹੜੇ ਆ ਇਹ ਇਸ ਪਾਸੇ ਰਾਹ ਤੁਰਨ ਨੂੰ ਤਿਆਰ ਆ, ਦੁਖੀ ਬੜੇ ਆ। ਤੇ ਇਸ ਭਗਵੰਤ ਮਾਨ ਦੀ ਇਹ ਜਿਹੜੀ ਆ ਬੁਖਲਾਹਟ ਆ ਜਾਂ ਇਹਦੀ ਧੱਕੇਸ਼ਾਹੀ ਆ, ਇਹਦਾ ਡਟ ਕੇ ਮੁਕਾਬਲਾ ਕਰਨਗੇ ਤੇ ਅਸੀਂ ਆਪਦੀ ਜਿੱਤ ਪ੍ਰਾਪਤ ਕਰਕੇ ਹਟਾਂਗੇ।
ਇਹ ਕਾਮਰੇਡ ਸਾਹਿਬ, ਜਿਵੇਂ ਪੰਜਾਬੀਆਂ ਦੇ ਵਿੱਚ ਅਕਸਰ ਕਿਹਾ ਜਾਂਦਾ ਵੀ ਜੱਟ ਦਾ ਜੱਟ ਦਾ ਪੰਗਾ ਪੈ ਗਿਆ ਭਿੰਦਰ ਦੇ ਮੁੰਡੇ ਨਾਲ, ਹੁਣ ਇਸ ਮੁਕਾਬਲੇਬਾਜ਼ੀ ਵਿੱਚ ਤੁਹਾਨੂੰ ਕੀ ਲੱਗਦਾ ਜਿੱਤ ਕਿਹਦੀ ਹੋਊਗੀ?
ਅਸੀਂ ਸਮਝਦੇ ਹਾਂ ਵੀ ਇਹ ਜੱਟ ਨਹੀਂ ਗਾ, ਜੱਟ ਉਹ ਆ ਜਿਹੜੇ ਜਿੱਦਾਂ ਸਾਡੇ ਸਾਥੀ ਨੇ ਦੱਸਿਆ, ਜਿਨ੍ਹਾਂ ਦਾ ਇਹਦੀ ਉਮਰ ਜਿੰਨਾ ਤਜਰਬਾ ਹੀ ਆ ਐਜੀਟੇਸ਼ਨਾਂ ਦਾ, ਸਾਡੇ ਪੰਜਾਬ ਦੀਆਂ ਫਸਲਾਂ ਦਾ, ਸਾਡੇ ਬਾਰੇ ਮਜ਼ਦੂਰਾਂ ਕਿਸਾਨਾਂ ਬਾਰੇ ਜੋ ਉਹਨਾਂ ਦਾ ਤਜਰਬਾ। ਜੇ ਜੱਟ ਹੁੰਦਾ ਜੱਟ ਤੇ ਅਸੀਂ ਸਮਝਦੇ ਵੀ ਇਹ ਸਾਡੇ ਨਾਲ ਪੰਗਾ ਨਾ ਪਾਉਂਦਾ। ਔਰ ਇੱਥੋਂ ਤੱਕ ਕਿ ਜਿਹੜੀ ਅਠਾਰਾਂ ਮੰਗਾਂ 'ਤੇ ਗੱਲਬਾਤ ਹੀ ਕਰਨੀ ਆ, ਉਹ ਇਹਨੂੰ ਕਿੰਨੀ ਕੁ ਔਖੀ ਸੀ, ਕਿੰਨੀਆਂ ਕੁ ਮੰਨਦਾ, ਕਿੰਨੀਆਂ ਕੁ ਨਾ ਮੰਨਦਾ, ਕੁਛ ਕੇਂਦਰ ਨਾਲ ਸੀ। ਤੇ ਇਹਦੀ ਜਿਹੜੀ ਬੁਖਲਾਹਟ ਆ ਉਹ ਅਸਲੀ ਉਹ ਜਿਹੜਾ ਜੱਟਾਂ ਵਾਲੀ ਗੱਲ ਨਹੀਂ ਗੀ। ਜੇ ਜੱਟਾਂ 'ਚੋਂ ਹੁੰਦਾ ਜਾਂ ਜੱਟਾਂ ਵਾਲੇ ਮਸਲੇ ਦੇ ਹੱਲ ਕਰਨ ਨੂੰ ਤਿਆਰ ਹੁੰਦਾ, ਗੱਲਬਾਤ ਕਰਨ ਨੂੰ ਤਿਆਰ ਹੁੰਦਾ, ਫਿਰ ਮੀਟਿੰਗ ਦੇ ਵਿੱਚ ਉੱਠ ਕੇ ਨਹੀਂ ਜਾਣਾ। ਔਰ ਅਸੀਂ ਸਮਝਦੇ ਹਾਂ ਵੀ ਇਹਨੂੰ ਕੋਈ ਤਜਰਬਾ ਹੀ ਨਹੀਂ ਗਾ ਜੱਟਾਂ ਬਾਰੇ। ਇਹ ਆਪਦਾ ਜਿਹੜਾ ਦੂਜਾ ਚੁਟਕਲੇ ਵਗੈਰਾ ਦੂਜਾ ਤੀਜਾ ਹੁਣ ਤਾਈਂ ਇਹਦੇ ਨਾਲ ਹੀ ਇਹਨਾਂ ਆਪਦਾ ਟਾਈਮ ਪਾਸ ਕੀਤਾ।
ਇਹ ਜਿਹੜਾ ਚੁਟਕਲਿਆਂ ਵਾਲਾ ਆਪਾਂ ਇਹਨੂੰ ਕਹਿੰਦੇ ਆ, ਇਹਨੇ ਤਾਂ ਹਾਲਾਤ ਇਹ ਬਣਾਤੇ ਵੀ ਪੰਜਾਬ ਕਹਿੰਦਾ ਸੰਘਰਸ਼ ਜਿਹੜਾ ਧਰਨਿਆਂ ਦਾ ਸਟੇਟ ਹੋ ਕੇ ਰਹਿ ਗਈ ਆ, ਤੇ ਮੈਂ ਇਹਨਾਂ ਧਰਨਾਕਾਰੀਆਂ ਨੂੰ ਜਿਹੜਾ ਸਬਕ ਸਿਖਾਉਣਾ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਿਹੜੀ ਆਪਦੀ ਪਾਰਟੀ ਅੰਨਾ ਹਜ਼ਾਰੇ ਨੇ ਜਦੋਂ ਅੰਦੋਲਨ ਸ਼ੁਰੂ ਕੀਤਾ, ਉਦੋਂ ਉਸ ਅੰਦੋਲਨ ਵਿੱਚੋਂ ਜਿਹੜਾ ਵਾ ਜਿਹੜਾ ਮੁੱਖ ਮੰਤਰੀ ਕੇਜਰੀਵਾਲ ਨਿਕਲਿਆ, ਉਹਦੇ ਵਿੱਚੋਂ ਅਗਾਂਹ ਇਹ ਨਿਕਲਿਆ ਆ। ਪਿਛਲੇ ਦਿਨ ਜਦੋਂ ਕੇਜਰੀਵਾਲ ਦੇ ਕੇਸ ਦਰਜ ਕੀਤੇ ਆ, ਇਹਨਾਂ ਨੇ ਆਪ ਜਿਹੜੇ ਧਰਨੇ ਲਾਏ ਆ ਚੰਡੀਗੜ੍ਹ, ਦਿੱਲੀ ਲਾਏ ਆ। ਤੇ ਇਹ ਜਿੱਦਾਂ ਮਤਲਬ ਜੇ ਲੋਕਾਂ ਲਈ ਕੁਝ ਨਹੀਂ ਕਰਨ ਵਾਲੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ, ਉਹ ਇੱਦਾਂ ਦੇ ਵਿੰਗੇ ਟੇਢੇ ਜਿਹੜੀਆਂ ਸਵਾਲ ਜਿਹੜੇ ਕਰਦੇ ਹੁੰਦੇ ਆ, ਕਿਉਂਕਿ ਕੁਝ ਕਰਨਾ ਹੈ ਨਹੀਂ। ਤੇ ਜਿਹੜੀਆਂ ਮਤਲਬ ਜਿਹੜੇ ਮਸਲਿਆਂ ਤੋਂ ਬਗੈਰ ਜਿਹੜੀਆਂ ਗੱਲਾਂ ਕਰੀ ਜਾਣੀਆਂ, ਜਿਹੜੇ ਅਸੀਂ ਲੜਨ ਵਾਲੇ ਲੋਕ ਆ, ਕੋਈ ਇੰਨੇ ਕਮਲੇ ਨਹੀਂ ਗੇ ਵੀ ਜਿਹੜੇ ਲੋਕਾਂ ਦੀ ਖੱਜਲ ਖੁਆਰੀ ਕਰਨ। ਅਸੀਂ ਆਪਦੀਆਂ ਮੰਗਾਂ ਨੂੰ ਪੁਰਅਮਨ ਲੈ ਕੇ ਤੁਰੇ ਹਾਂ ਔਰ ਇਹ ਵੱਡੀਆਂ ਵੱਡੀਆਂ ਸਰਕਾਰਾਂ ਜਿਹੜੀਆਂ ਝੁਕ ਗਈਆਂ, ਇਹ ਕਿਸੇ ਬਾਗ ਦੀ ਮੂਲੀ ਨਹੀਂ ਜਿਹੜੀ ਇਹਨੂੰ ਨਾ ਝੁਕਣਾ ਪਊਗਾ। ਇਸ ਕਰਕੇ ਝੁਕਾ ਕੇ ਹਟਾਂਗੇ।
ਕਾਮਰੇਡ ਸਾਹਿਬ, ਜਿਵੇਂ ਦਿੱਲੀ ਸਰਕਾਰ ਨਾਲ ਅੰਦੋਲਨ ਦੌਰਾਨ ਜਿਹੜਾ ਉਹ ਸੰਘਰਸ਼ ਲੰਮਾ ਚੱਲਿਆ ਸੀ, ਕੋਈ ਤੇਰਾਂ ਕੁ ਮਹੀਨੇ। ਹੁਣ ਜਿਹੜਾ ਪੰਜਾਬ ਸਰਕਾਰ ਨਾਲ ਇਸ ਵੇਲੇ ਜੇ ਕਹਿ ਲਿਆ ਜਾਵੇ, ਇਹ ਜਿਹੜਾ ਅੰਦੋਲਨ ਪੰਜਾਬ ਸਰਕਾਰ ਦੇ ਖਿਲਾਫ ਛਿੜ ਗਿਆ, ਭਾਵਾਂ ਕਿ ਪੰਜਾਬ ਦੇ ਵੱਖ-ਵੱਖ ਥਾਈਂ ਜਿਹੜੇ ਸੜਕਾਂ ਦੇ ਕਿਨਾਰੇ ਧਰਨੇ ਲੱਗ ਚੁੱਕੇ ਆ, ਤੁਹਾਨੂੰ ਕੀ ਲੱਗਦਾ ਇਹ ਸੰਘਰਸ਼ ਜਿਹੜਾ ਆ ਕਿੰਨਾ ਕੁ ਲੰਬਾ ਹੋ ਸਕਦਾ?
ਦੇਖੋ ਜੀ, ਪਹਿਲਾਂ ਤਾਂ ਇਹ ਗੱਲ ਸਮਝ ਲੈਣੀ ਚਾਹੀਦੀ ਨਾ ਸਰਕਾਰਾਂ ਨੂੰ ਵੀ ਜਿਹੜਾ ਇਹ ਧਰਤੀ ਆ ਪੰਜਾਬ ਦੀ, ਇਹ ਉਹਨਾਂ ਗੁਰੂਆਂ ਪੀਰਾਂ ਗਦਰੀ ਬਾਬਿਆਂ ਭਗਤ ਸਰਾਭਿਆਂ ਦੀ ਧਰਤੀ ਆ, ਜਿਨ੍ਹਾਂ ਨੇ ਵੱਡੇ ਵੱਡੇ ਮੰਨ ਲਓ ਇੱਥੇ ਜਾਬਰ ਲੋਕ ਆਏ ਆ ਤੇ ਉਹਨਾਂ ਨੂੰ ਆਪਣੇ ਮੂੰਹ ਦੀ ਖਾ ਕੇ ਜਿਹੜਾ ਜਾਣਾ ਪਿਆ ਆ। ਚਾਹੇ ਉਹ ਮੰਨ ਲਓ ਬਈ ਗੋਰਾ ਹੋਵੇ, ਚਾਹੇ ਉਹ ਸਾਡੇ ਦੇਸ਼ ਦੇ ਹਾਕਮ ਹੋਣ, ਜਿਹੜੇ ਕਹਿੰਦੇ ਵੀ ਇੱਥੇ ਦਾ ਸੂਰਜ ਜਿਹੜਾ ਉਹ ਨਹੀਂ ਚੜ੍ਹਦਾ, ਤੇ ਆਪਣੇ ਸਾਹਮਣੇ ਆ ਬਈ ਪੰਜਾਬ ਦੇ ਲੋਕਾਂ ਨੇ, ਭਾਰਤ ਦੇ ਲੋਕਾਂ ਨੇ ਜਿਹੜਾ ਆ ਉਹਨਾਂ ਦਾ ਜਿਹੜਾ ਸੂਰਜ ਆ ਉਹ ਛੁਪਾ ਕੇ ਰੱਖ ਦਿੱਤਾ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਮੋਰਚਾ ਆ, ਜਿਹੜੀ ਸੰਯੁਕਤ ਮੋਰਚੇ ਦੀ ਲੀਡਰਸ਼ਿਪ ਆ, ਉਹ ਬੜੀ ਸਿਆਣੀ ਤੇ ਸੁਚੱਜੀ ਆ, ਸੁਚੱਜੇ ਢੰਗ ਦੇ ਨਾਲ ਆ। ਜੇ ਸੁਚੱਜੀ ਨਾ ਹੁੰਦੀ ਤੇ ਉਹ ਕੱਲ੍ਹ ਇਹ ਵੀ ਬਿਆਨ ਦੇ ਸਕਦੀ ਵੀ ਜਿੱਥੇ ਵੀ ਤੁਹਾਨੂੰ ਰੋਕਦੇ ਆ ਤੁਸੀਂ ਮੰਨ ਲਓ ਧੱਕੇਸ਼ਾਹੀ ਕਰਕੇ ਨਾਕੇ ਤੋੜ ਕੇ ਚੰਡੀਗੜ੍ਹ ਵੱਲ ਵਧੋ। ਉਹਨਾਂ ਨੇ ਪਹਿਲੇ ਕਹਿ ਦਿੱਤਾ ਵੀ ਜਿੱਥੇ ਤੁਹਾਨੂੰ ਰੋਕਣਾ ਆ ਤੁਸੀਂ ਉੱਥੇ ਬੈਠਣਾ ਆ, ਸ਼ਾਂਤਮਈ ਮਾਹੌਲ ਰੱਖਣਾ ਆ, ਕੋਈ ਮੰਨ ਲਓ ਵੀ ਜੇ ਪੁਲਿਸ ਵੀ ਕਰਦੀ ਆ ਤੁਸੀਂ ਕੁਛ ਨਹੀਂ ਕਰਨਾ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਸੁਚੱਜੀ ਲੀਡਰਸ਼ਿਪ ਜਿਹੜੀ ਆ ਹਮੇਸ਼ਾ ਹੀ ਉਹ ਜਿਹੜੀ ਆ ਜਿੱਤੇ ਲੈ ਕੇ ਜਾਂਦੀ ਆ। ਉਹ ਤੋਂ ਮੈਂ ਪਹਿਲਾਂ ਵੀ ਜਿਵੇਂ ਕਿਹਾ ਵੀ ਜਿਹੜੀ ਅਗਲੀ ਗੱਲ ਹੈ ਵੀ ਮੀਟਿੰਗ ਹੋ ਰਹੀ ਆ ਸੰਯੁਕਤ ਮੋਰਚੇ ਦੀ, ਜੋ ਲੜਾਈ ਲੰਬੀ ਜਾਣ ਚੱਲਣ ਦਾ ਹੋਊਗਾ, ਲੜਾਈ ਛੋਟੀ ਚੱਲਣ ਦਾ ਹੋਊਗਾ, ਜੋ ਵੀ ਮੋਰਚੇ ਦੀ ਕਾਲ ਹੋਊਗੀ ਉਹਦੇ ਮੁਤਾਬਕ ਜਿਹੜਾ ਆ ਇਹ ਲੜਾਈ ਨੂੰ ਜਿਹੜਾ ਰੂਪ ਦਿੱਤਾ ਜਾਊਗਾ।
ਪਹਿਲਾਂ ਵਾਂਗ ਆਮ ਲੋਕਾਂ ਦਾ ਸਹਿਯੋਗ ਮਿਲਣ ਦੀ ਆਸ ਹੈ ਤੁਹਾਨੂੰ?
ਪਹਿਲਾਂ ਵਾਂਗੂ ਜਿਹੜੀ ਜਿਵੇਂ ਮੈਨੂੰ ਦੱਸਿਆ ਵੀ ਦਿੱਲੀ ਮੋਰਚੇ ਦੇ ਵਿੱਚ ਜੋ ਕੁਝ ਵੀ ਹੋਇਆ, ਦਿੱਲੀ ਮੋਰਚੇ ਨੂੰ ਵੀ ਦਿੱਲੀ ਜਾਣ ਤੋਂ ਪਹਿਲਾਂ ਪੰਜਾਬ ਦੇ ਅੰਦਰ ਛੇ ਮਹੀਨੇ ਲੱਗੇ ਆ। ਲੋਕ ਕਦੀ ਉਹ ਮੰਨ ਲਓ ਵੀ ਸੜਕਾਂ ਤੇ ਆਏ ਆ, ਕਦੀ ਰੇਲਾਂ ਤੇ ਆਏ ਆ, ਕਦੀ ਟੋਲ ਪਲਾਜ਼ਿਆਂ ਤੇ ਗਏ ਆ, ਕਦੀ ਮੋਲਾਂ ਮੂਹਰੇ ਗਏ ਆ, ਕਦੀ ਪੰਪਾਂ ਮੂਹਰੇ ਅਡਾਨੀ ਅੰਬਾਨੀਆਂ ਤੇ ਗਏ ਆ। ਉਹਦੇ ਜਾਣ ਤੋਂ ਬਾਅਦ ਹੌਲੀ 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 ਉਹ ਫੇਰ ਦਿੱਲੀ ਵੱਲ ਗਏ ਆ। ਇਸ ਕਰਕੇ ਆ ਵੀ ਜੇ ਲੰਮੀ ਲੜਾਈ ਲੜਨੀ ਪਈ ਤੇ ਕੋਈ ਪ੍ਰੋਬਲਮ ਨਹੀਂ, ਲੋਕ ਜਿਹੜੇ ਆ ਉਹ ਲੜਨ ਨੂੰ ਤਿਆਰ ਆ, ਕਿਉਂਕਿ ਕਿਸਾਨ ਪਿਛਲੇ ਝੋਨੇ ਦੇ ਵਿੱਚ ਜਿਹੜਾ ਲੁੱਟਿਆ ਗਿਆ, ਜਿਹੜਾ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ, ਤੇ ਫਿਰ ਝੋ ਜੋ ਝੋਨੇ ਦੇ ਵਿੱਚ ਕਿਸਾਨ ਦੇ ਨਾਲ ਹੋਇਆ ਉਹ ਨਹੀਂ ਸਿੱਧਾ ਹੋਣਾ ਚਾਹੀਦਾ। ਸ਼ਰੇਆਮ ਮੰਨ ਲਓ ਵੀ ਜਿਹੜੀ ਕਿਸਾਨ ਦੀ ਆ ਜਿੱਥੇ ਲੁੱਟ ਹੋਈ ਆ, ਨਾਲੇ ਜਿਹੜਾ ਮੰਡੀ ਦੇ ਵਿੱਚ ਮਜ਼ਦੂਰ ਆ ਜਿਹਨੂੰ ਮੰਨ ਲਓ ਵੀ ਇੱਕ ਮਹੀਨੇ 'ਚ ਕੰਮ ਮੰਡੀ ਦਾ ਮੁੱਕਣਾ, ਦੋ ਮਹੀਨੇ ਲੰਬੀ ਮੰਡੀ ਚੱਲੀ ਆ, ਉਹਦੇ ਨਾਲੇ ਮਜ਼ਦੂਰ ਦਾ ਜਿਹੜਾ ਨੁਕਸਾਨ ਹੋਇਆ। ਜੇ ਜੱਟ ਦਾ ਪੁੱਤ ਹੁੰਦਾ ਤੇ ਫਿਰ ਇਹ ਗੱਲ ਨਹੀਂ ਸੀ ਹੋਣੀ। ਅਸਲ ਦੇ ਵਿੱਚ ਮੰਨ ਲਓ ਵੀ ਬੇਗਾਨਿਆਂ ਇਸ਼ਾਰਿਆਂ ਦੇ ਉੱਤੇ ਚੱਲ ਰਿਹਾ ਤੇ ਬੀਜੇਪੀ ਦੀ ਇਹ ਬੀ ਟੀਮ ਆ। ਅਸੀਂ ਅੱਜ ਨਹੀਂ ਕਹਿੰਦੇ, ਅਸੀਂ ਅੱਜ ਤੋਂ ਜਦੋਂ ਇਹ ਆਈ ਆ ਪੰਜਾਬ ਦੇ ਵਿੱਚ ਉਹਦੇ ਕਹਿੰਦੇ ਵੀ ਜਿਹੜਾ ਭਗਵੰਤ ਮਾਨ ਆ, ਝਾੜੂ ਦੀ ਸਰਕਾਰ ਆ, ਕੇਜਰੀਵਾਲ ਆ, ਇਹ ਬੀਜੇਪੀ ਦੀ ਬੀ ਟੀਮ ਆ, ਉਹ ਜਿਹੜੀ ਹੌਲੀ ਹੌਲੀ ਸਿੱਧ ਹੋ ਰਹੀ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜੋ ਕਾਲ ਆਊਗੀ ਉਹ ਬਿਲਕੁਲ ਜਿਹੜਾ ਲੜਾਈ ਤੇ ਲੈ ਕੇ ਜਾਊਗੀ। ਧੰਨਵਾਦ ਜੀ, ਸ਼ੁਕਰੀਆ ਜੀ।